ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਅੱਜ ਅਸੀਂ ਖੜੇ ਆਂ ਪਿੰਡ ਨਿਧਾਂ ਵਾਲਾ। ਸੋ ਨਿਧਾਂ ਵਾਲੇ ਪਿੰਡ ਦੀ ਇਹ ਸਮੱਸਿਆ ਇਕੱਲੇ ਪਿੰਡ ਦੀ ਨਹੀਂ ਗੀ, ਇਹ ਆਲ ਓਵਰ ਪੰਜਾਬ, ਸਾਰੇ ਪੰਜਾਬ ਵਿੱਚ ਹੀ ਇਹ ਸਮੱਸਿਆ ਆ ਰਹੀ ਹੈ। ਹੁਣ ਮੈਂ ਦਿਖਾਉਣਾ ਚਾਹੂੰਗਾ ਵੀਰ ਕੈਮਰੇ ਵਾਲੇ ਨੂੰ ਮਾੜਾ ਜਿਹਾ, ਪਿੱਛੇ ਦੇਖੋ, ਆਹ ਰੀਪਰ ਵੱਜਿਆ ਹੋਇਆ। ਇਹ ਘੱਟੋ ਘੱਟ ਇਸੇ ਵਾਹਣ 'ਚ ਨਹੀਂ, ਸਾਰੇ ਨਿਧਾਂ ਵਾਲੇ ਦੇ ਘੱਟੋ ਘੱਟ 50 ਕਿੱਲਿਆਂ 'ਚ ਇਹ ਰੀਪਰ ਮਾਰਿਆ ਕਿਸਾਨਾਂ ਨੇ। ਦੂਸਰੇ ਨੰਬਰ ਤੇ ਜਿਹੜੀ ਵੀ ਆਹ ਮਸ਼ੀਨਾਂ ਆਈਆਂ, ਉਹ ਮਸ਼ੀਨਾਂ ਇਹ ਰੈਕ ਬਣਾ ਬਣਾ ਕੇ ਛੱਡ ਗਈਆਂ। ਕੁਛ ਕੁ ਉਹ ਗੱਠਾਂ ਬੰਨੀਆਂ ਵੀਆਂ ਤੁਹਾਨੂੰ ਦਿਖ ਰਹੀਆਂ ਹੋਣੀਆਂ। ਇਹ ਘੱਟੋ ਘੱਟ ਵੀ 10 ਦਿਨ ਹੋ ਗਏ ਆ, ਆਹ ਸਾਰੀ ਕਾਰਵਾਈ ਹੋਈ ਨੂੰ, ਰੀਪਰ ਵੱਜੇ ਨੂੰ ਵੀ, ਆਹ ਰੈਕ ਵੀ ਲਾ ਗਏ ਆ, ਉਹ ਗੱਠਾਂ ਵੀ ਏਡੀਆਂ ਵੱਡੀਆਂ ਵੱਡੀਆਂ ਬੰਨ੍ਹ ਕੇ ਰੱਖ ਗਏ ਆ। 10 ਦਿਨਾਂ 'ਚ ਹੁਣ ਜਿਹੜਾ ਸਾਡੇ ਵਾਹਣ ਦਾ ਇਹ ਵੱਤ ਹੈ, ਅਸੀਂ ਝੋਨੇ ਵਾਲੇ ਵੱਤ 'ਚ ਹੀ ਕਣਕ ਬੀਜਣੀ ਹੁੰਦੀ ਹੈ, ਉਹ ਵੱਤ ਨਿਕਲ ਚੁੱਕਿਆ। ਸੋ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਜ਼ਿਲ੍ਹੇ ਦੇ ਜਿਹੜੇ ਵੀ ਆਪਣੇ ਖੇਤੀਬਾੜੀ ਅਫਸਰ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਹੈ, ਜਾਂ ਹੋਰ ਵੀ ਜਿਹੜਾ ਐਸਡੀਐਮ, ਤਹਿਸੀਲਦਾਰ ਜਿਹੜੇ ਵੀ ਆ ਸਾਡੇ ਕਿਸਾਨਾਂ ਤੇ ਕਾਰਵਾਈ ਪਾਉਣ ਨੂੰ ਉਤਾਵਲੇ ਰਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਹ ਜਿਹੜੇ 50 ਕਿੱਲਿਆਂ ਦਾ ਕੋਈ ਨਾ ਕੋਈ ਇਹਨਾਂ ਦਾ ਮਸਲਾ ਆਪਾਂ ਹੱਲ ਕਰਾਈਏ ਕੱਲ੍ਹ ਸ਼ਾਮ ਤੱਕ, ਕਿਉਂਕਿ ਹੁਣ ਇਹਨੂੰ ਰੌਣੀ ਕਰਨਾ ਪਊਗਾ। ਜੇ ਰੌਣੀ ਕਰਦੇ ਘੱਟੋ ਘੱਟ 10-12 ਦਿਨ ਉਹ ਵਾਹਣ ਵੱਤ ਨਹੀਂ ਆਉਣਾ। ਜੇ 10-12 ਦਿਨ ਆਪਾਂ ਲੇਟ, ਆਪਣੀ ਕਣਕ ਵੀ ਲੇਟ ਹੁੰਦੀ ਹੈ ਤੇ ਉਹਦਾ ਅਸਰ ਫਿਰ ਗਾਂਹ ਝਾੜ ਤੇ ਪੈਂਦਾ। ਦੂਸਰੀ ਬੇਨਤੀ ਇਹ ਵੀ ਹੈ ਵੀ ਹੁਣ ਸਾਨੂੰ ਲਾਈਟ ਦੀ ਪੂਰੀ ਪੂਰੀ ਲੋੜ ਹੈ, ਕਿਉਂਕਿ ਇਹਨਾਂ ਵਾਹਣਾਂ 'ਚ ਹੁਣ ਐਂ ਕਣਕ ਬੀਜੀ ਨਹੀਂ ਜਾਣੀ। ਇਹਨਾਂ ਨੂੰ ਪਹਿਲਾਂ ਪਾਣੀ ਨਾਲ ਰੌਣੀ ਕਰਨੀ ਪੈਣੀ ਹੈ ਤੇ ਉਹ ਰੌਣੀ ਵਾਸਤੇ ਲਾਈਟ ਚਾਹੀਦੀ ਹੈ। ਜਿਹੜੀ ਲਾਈਟ ਤੁਸੀਂ ਹੁਣ ਸਿਰਫ 5 ਘੰਟੇ ਛੱਡ ਰਹੇ ਹੋ, ਉਹ ਬੇਨਤੀ ਹੈ ਵੀ ਉਹ ਘੱਟੋ ਘੱਟ 8 ਘੰਟੇ ਕੀਤੀ ਜਾਵੇ ਤਾਂ ਕਿ ਜਿਹੜਾ ਵਾਹਣ ਹੈ ਉਹ ਸਾਡਾ ਸਮੇਂ ਸਿਰ ਰੌਣੀ ਹੋ ਸਕੇ। ਦੂਸਰੀ ਬੇਨਤੀ ਵੀ ਆਹ ਤੁਹਾਨੂੰ ਕੱਲ੍ਹ ਸ਼ਾਮ ਤੱਕ ਜਿਹੜਾ ਵੀ ਪ੍ਰਸ਼ਾਸਨ ਹੈ ਜਾਂ ਆਪਣੇ ਮੋਗੇ ਜ਼ਿਲ੍ਹੇ ਦੇ ਜਾਂ ਆਲ ਓਵਰ ਪੰਜਾਬ ਦੀ ਗੱਲ ਕਰਦਾ ਮੈਂ ਵੈਸੇ ਵੀ, ਜਿਹੜੇ ਵੀ ਆਪਣੀ ਖੇਤੀਬਾੜੀ ਵਾਲੇ ਅਫਸਰ ਹੈ ਜਾਂ ਐਸਡੀਐਮ, ਤਹਿਸੀਲਦਾਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਕੱਲ੍ਹ ਸ਼ਾਮ ਤੱਕ ਆਹ ਪਰਾਲੀ ਦਾ, ਆਹ ਰੈਕਾਂ ਦਾ ਜਾਂ ਉਹ ਗੱਠਾਂ ਦਾ ਇਹ ਹੱਲ ਕਰ ਦਿੱਤਾ ਜਾਵੇ। ਅਦਰਵਾਈਜ਼ ਫਿਰ ਸਾਡੀ ਮਜਬੂਰੀ ਹੋ ਜਾਣੀ ਹੈ ਇਹਨਾਂ ਕਿਸਾਨਾਂ ਦੇ ਆਪਣੇ ਹਿਸਾਬ ਨਾਲ ਆਪਦੇ ਵਾਹਣ ਵਿਹਲੇ ਕਰਨ ਦੀ, ਇਹ ਮਜਬੂਰੀ ਹੋ ਜਾਣੀ ਹੈ। ਫਿਰ ਇੱਥੇ ਮੇਰਾ ਬਾਈ ਕੋਈ ਐਸਡੀਐਮ ਜਾਂ ਕੋਈ ਤਹਿਸੀਲਦਾਰ ਜਾਂ ਕੋਈ ਖੇਤੀਬਾੜੀ ਵਾਲਾ ਅਫਸਰ ਉਹ ਆਵੇ ਇੱਥੇ ਤੇ ਆਹੀ ਪਰਾਲੀ ਦੀਆਂ ਗੱਠਾਂ ਉਹਨਾਂ ਦੀਆਂ ਗੱਡੀਆਂ ਦੇ ਸਾਹਮਣੇ ਰੱਖੀਆਂ ਜਾਣਗੀਆਂ, ਉਹਨਾਂ ਗੱਡੀਆਂ ਦੀਆਂ ਬਲੌਕੇਜ ਕੀਤੀ ਜਾਊਗੀ, ਅਫਸਰ ਇੱਥੇ ਬੰਨ੍ਹ ਕੇ ਬਹਾਏ ਜਾਣਗੇ ਜਦੋਂ ਤੱਕ ਸਾਡੀ ਕਣਕ ਨਹੀਂ ਬੀਜੀ ਜਾਂਦੀ। ਫਿਰ ਇਹ ਅਫਸਰਾਂ ਦੀ ਜ਼ਿੰਮੇਵਾਰੀ ਹੋ ਜਾਣੀ ਹੈ ਵੀ ਆਹ ਪਰਾਲੀ ਦੇ ਵਿੱਚ, ਖੜ੍ਹੀ ਪਰਾਲੀ ਦੇ ਵਿੱਚ ਕਿਵੇਂ ਉਹ ਕਣਕ ਬੀਜਣ। ਉਹ ਸਾਰੀ ਜਦੋਂ ਤੱਕ ਉਹ ਸਾਡੀ ਕਣਕ ਨਹੀਂ ਬੀਜੀ ਜਾਂਦੀ, ਉਦੋਂ ਤੱਕ ਇੱਥੇ ਕੋਈ ਵੀ ਆਇਆ, ਭਾਵੇਂ ਐਸਡੀਐਮ ਆ ਗਏ, ਭਾਵੇਂ ਤਹਿਸੀਲਦਾਰ ਆ ਗਿਆ, ਉਹ ਅਸੀਂ ਛੱਡਣਾ ਨਹੀਂਗਾ। ਇਹ ਸਾਡੀਆਂ ਬੇਨਤੀਆਂ, ਇਹ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।